ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਲੋਕ। ਕਬੀਰ ਮਰਤਾ ਮਰਤਾ ਜਗ ਮੁਆ।
ਕਬੀਰਾ ਇੱਥੇ ਯਮਕ ਹੈ।
ਕਬੀਰਾ ਮਰਤਾ ਮਰਤਾ ਜਗ ਮੁਆ, ਮਰ ਭੇ ਨਾ ਜਾਣੈ ਕੋਏ। ਐਸੀ ਮਰਨੀ ਜੋ ਮਰੈ, ਬਹੁਰ ਨਾ ਮਰਨਾ ਹੋਏ। ਮਹੱਲਾ ਤੀਜਾ। ਕਿਆ ਜਾਣਾ ਕਿਵ ਮਰਹਿ ਗੇ, ਕੈਸਾ ਮਰਨਾ ਹੋਏ। ਜੇ ਕਰ ਸਾਹਿਬ ਮਨਹੁ ਨਾ ਵੀਸਰੈ, ਤਾ ਸਹਿਲਾ ਮਰਨਾ ਹੋਏ। ਮਰਣੈ ਤੇ ਜਗਤ ਡਰੈ, ਜੀਵਿਆ ਲੋੜੈ ਸਭ ਕੋਏ।
ਸਹਿਲਾ ਉਚਾਰਨ ਕਰਨਾ ਹਾਹੇ ਨੂੰ ਸਿਆਰੀ ਲਾ ਕੇ।
ਗੁਰ ਪ੍ਰਸਾਦੀ ਜੀਵਤ ਮਰੈ, ਹੁਕਮੈ ਬੂਝੈ ਸੋਏ। ਨਾਨਕ ਐਸੀ ਮਰਨੀ ਜੋ ਮਰੈ, ਤਾ ਸਦ ਜੀਵਨ ਹੋਏ। ਪੌੜੀ। ਜਾ ਆਪ ਕਿਰਪਾਲ ਹੋਵੈ ਹਰ ਸੁਆਮੀ, ਤਾ ਆਪਣਾ ਨਾਉ ਹਰ ਆਪ ਜਪਾਵੈ।
ਆਪਣਾ ਤਾ ਆਪਣਾ ਨਾਉ ਹਰ ਆਪ ਜਪਾਵੈ।
ਆਪੇ ਸਤਿਗੁਰ ਮੇਲ ਸੁਖ ਦੇਵੈ, ਆਪਣਾ ਸੇਵਕ ਆਪ ਹਰ ਭਾਵੈ। ਆਪਣਿਆ ਸੇਵਕਾ ਕੀ ਆਪ ਪੈਜ ਰੱਖੈ, ਆਪਣਿਆ ਭਗਤਾ ਕੀ ਪੈਰੀ ਪਾਵੈ। ਧਰਮ ਰਾਏ ਹੈ ਹਰ ਕਾ ਕੀਆ, ਹਰ ਜਨ ਸੇਵਕ ਨੇੜ ਨਾ ਆਵੈ। ਜੋ ਹਰ ਕਾ ਪਿਆਰਾ ਸੋ ਸਭਨਾ ਕਾ ਪਿਆਰਾ, ਹੋਰ ਕੇਤੀ ਝਾਖ ਝਾਖ ਆਵੈ ਜਾਵੈ।
ਸ਼ਲੋਕ ਮਹੱਲਾ ਤੀਜਾ। RAM RAM ਕਰਤਾ ਸਭ ਜਗ ਫਿਰੈ, RAM ਨ ਪਾਇਆ ਜਾਏ। ਅਗਮ ਅਗੋਚਰ ਆਤ ਵੱਡਾ, ਅਤੁਲ ਨ ਤੁਲਿਆ ਜਾਏ। ਅਤੁਲ ਪਦ ਤੇ ਯਮਕ ਲਾ ਦੇਣੀ ਹੈ, ਅਤੁਲ ਨ ਤੁਲਿਆ ਜਾਏ। ਕੀਮਤ ਕਿਨੈ ਨ ਪਾਈਆ, ਕਿਤੈ ਨ ਲਿਆ ਜਾਏ। ਗੁਰ ਕੈ ਸ਼ਬਦ ਭੇਦਿਆ, ਇਨ ਬਿਧ ਵਸਿਆ ਮਨ ਆਏ। ਨਾਨਕ ਆਪ ਅਮੇਵ ਹੈ, ਗੁਰ ਕਿਰਪਾ ਤੇ ਰਹਿਆ ਸਮਾਏ। ਆਪੇ ਮਿਲਿਆ ਮਿਲ ਰਹਿਆ, ਆਪੇ ਮਿਲਿਆ ਆਏ। ਮਹੱਲਾ ਤੀਜਾ। ਏ ਮਨ ਇਹੋ ਧਨ ਨਾਮ ਹੈ, ਜਿਤ ਸਦਾ ਸਦਾ ਸੁਖ ਹੋਏ। ਟੋਟਾ ਮੂਲ ਨ ਆਵਈ, ਲਾਹਾ ਸਦ ਹੀ ਹੋਏ। ਖਾਧਾ ਖਰਚਿਆ ਤੋਟ ਨ ਆਵਈ, ਸਦਾ ਸਦਾ ਓਹ ਦੇ। ਸਹਸਾ ਮੂਲ ਨ ਹੋਵਈ, ਹਾਣਤ ਕਦੇ ਨ ਹੋਏ। ਨਾਨਕ ਗੁਰਮੁਖ ਪਾਈਐ, ਜਾ ਕਉ ਨਦਰ ਕਰੇ। ਪੌੜੀ। ਆਪੇ ਸਭ ਘਟ ਅੰਦਰੇ, ਆਪੇ ਹੀ ਬਾਹਰ।
ਆਪੇ ਗੁਪਤ ਵਰਤਦਾ ਆਪੇ ਹੀ ਜਾਹਰ। ਜੁਗ 36 ਗੁਬਾਰ ਕਰ ਵਰਤਿਆ ਸੁੰਨਾ ਹਰ। ਇਹ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ। ਜੁਗ 36, 36 ਹੀ ਹਾਹੇ ਦੀ ਬਿਹਾਰੀ ਨਹੀਂ ਲਾ ਦੇਣੀ।
36।
36, ਜੁਗ 36 ਗੁਬਾਰ ਕਰ, ਇੱਥੇ ਇਹ ਵਿਸਰਾਮ ਲਾ ਦੇਣਾ ਹੈ। ਵਰਤਿਆ ਸੁੰਨਾ, ਲਿਖਿਆ ਸੁੰਨਾ ਹਰ ਹੈ, ਪਰ ਸੰਪਰਦਾ ਦੇ ਵਿੱਚ ਇਹ ਪਾਠ ਕਰਾਇਆ ਜਾਂਦਾ ਵੱਖਰਾ, ਵਰਤਿਆ ਸੁੰਨਾ ਹਰ, ਯਾਨੀ ਉਹ ਹਾਂਜੀ, ਹਰ ਵੱਖਰਾ ਪਾਠ।
ਹਰ ਅੱਡ ਕਹਾਂਗੇ। ਸੁੰਨਾ ਤੇ ਜਮਕ ਲਾਵਾਂਗੇ।
ਹਾਂ, ਹਾਂਜੀ ਹਾਂਜੀ, ਠਮਕ ਲਾ ਦੇਣੀ ਹੈ। ਵਰਤਿਆ ਸੁੰਨਾ ਹਰ, ਯਾਨੀ ਉਹ ਪੰਕਤੀ ਵੱਲ ਇਸ਼ਾਰਾ ਹੈ ਵੀ 36 ਜੁਗ ਵਰਤੈ ਗੁਬਾਰੈ, ਤਾੜੀ ਲਾਈ ਸਿਰਜਣਹਾਰੈ, ਧੁੰਦੂਕਾਰ ਨਿਰਾਲਮ ਬੈਠਾ ਨਾ ਤਦ ਪਰਪਾਰ। ਜੁਗ 36 ਗੁਬਾਰ ਕਰ ਵਰਤਿਆ ਸੁੰਨਾ ਹਰ। ਉਥੈ ਵੇਦ ਪੁਰਾਨ ਨਾ ਸਾਸਤਾ ਆਪੇ ਹਰ ਨਰਹਰ। ਬੈਠਾ ਤਾੜੀ ਲਾਏ ਆਪ ਸਬਦੂ ਹੀ ਬਾਹਰ। ਸਬਦੂ ਜਿਹੜਾ ਪਾਠ ਹੈ, ਸਬਦੂ ਸੰਬੰਧਕ ਪਾਠ ਹੈ, ਆਪ ਸਬਦੂ ਹੀ ਬਾਹਰ। ਆਪਣੀ ਮਿੱਤ ਆਪ ਜਾਣਦਾ ਆਪੇ ਹੀ ਗੌਹਰ।
ਸ਼ਲੋਕ ਮਹੱਲਾ ਤੀਜਾ। ਹਉਮੈ ਵਿੱਚ ਜਗਤ ਮੁਆ ਮਰਦੋ ਮਰਦਾ ਜਾਏ। ਜਿਚਰ ਵਿੱਚ ਦਮ ਹੈ।
ਜਿੱਚਰ ਯਮਕ ਲਾ ਦੇਣੀ ਹੈ, ਵਿੱਚ ਦਮ ਹੈ।
ਜਿਚਰ ਵਿੱਚ ਦਮ ਹੈ ਤਿਚਰ ਨਾ ਚੇਤਈ ਕਿ ਕਰੇ ਗੋ ਅੱਗੇ ਜਾਏ।
ਹਾਂਜੀ, ਤਿਚਰ ਨਾ ਚੇਤਈ ਕਿ ਕਰੇਗੋ ਉਚਾਰਨ ਕਰਨਾ, ਕਰੇਗ ਇਕੱਠਾ ਨਹੀਂ ਕਹਿ ਦੇਣਾ, ਵਿੱਚ ਡੈਸ਼ ਪਾ ਕੇ ਕਰੇਗੋ ਅੱਗੇ ਜਾਏ।
ਕਰੇਗੋ ਕਰੇਗੋ। ਵਿਸਰਾਮ ਕਿੱਥੇ ਲੱਗਾ? ਜਿਚਰ ਵਿੱਚ ਦਮ ਹੈ।
ਜਿਚਰ ਵਿੱਚ ਦਮ ਹੈ, ਇੱਥੇ ਵਿਸਰਾਮ ਹੈ। ਤਿਚਰ ਨਾ ਚੇਤਈ, ਇੱਥੇ ਠਮਕ ਹੈ, ਕਿ ਕਰੇਗੋ ਅੱਗੇ ਜਾਏ।
ਜਿਚਰ ਵਿੱਚ ਦਮ ਹੈ ਤਿਚਰ ਨਾ ਚੇਤਈ ਕਿ ਕਰੇ ਗੋ ਅੱਗੇ ਜਾਏ। ਗਿਆਨੀ ਹੋਏ ਸੋ ਚੇਤਨ ਚੇਤਨ ਹੋਏ।
ਹਾਂਜੀ, ਚੇਤਨ ਉਚਾਰਨ ਕਰ।
ਅਗਿਆਨੀ ਅੰਧ ਕਮਾਏ। ਨਾਨਕ ਏਥੈ ਕਮਾਵੈ ਸੋ ਮਿਲੈ ਅੱਗੇ ਪਾਏ ਜਾਏ। ਮਹੱਲਾ ਤੀਜਾ। ਧੁਰ ਖਸਮੈ ਕਾ ਹੁਕਮ ਪਿਆ ਵੇਣ ਸਤਿਗੁਰ ਚੇਤਿਆ ਨਾ ਜਾਏ। ਸਤਿਗੁਰ ਮਿਲਿਆ ਅੰਤਰ ਰਵ ਰਹਿਆ ਸਦਾ ਰਹਿਆ ਲਿਵ ਲਾਏ। ਦਮ ਦਮ ਸਦਾ ਸੰਭਾਲਦਾ ਦਮ ਨਾ ਬਿਰਥਾ ਜਾਏ।
ਜਨਮ ਮਰਨ ਕਾ ਭਉ ਗਿਆ, ਜੀਵਨ ਪਦਵੀ ਪਾਏ। ਨਾਨਕ ਇਹੋ ਮਰਤਬਾ ਤਿਸ ਨੂੰ ਦੇ।
ਹਾਂਜੀ, ਮਰਤਬਾ ਹੀ ਉਚਾਰਨ ਕਰਨਾ, ਕਈ ਮਰਤਬਾ ਬੋਲ ਜਾਂਦੇ ਨੇ, ਗਲਤ ਹੈ ਉਚਾਰਨ, ਮਰਤਬਾ ਨਹੀਂ ਕਹਿਣਾ।
ਨਾਨਕ ਇਹੋ ਮਰਤਬਾ ਤਿਸ ਨੂੰ ਦੇ, ਜਿਸ ਨੂੰ ਕਿਰਪਾ ਕਰੇ ਰਜਾਏ। ਪੌੜੀ। ਆਪੇ ਦਾਨਾ ਬੀਨਿਆ, ਆਪੇ ਪ੍ਰਧਾਨਾ, ਆਪੇ ਰੂਪ ਦਿਖਾਲਦਾ, ਆਪੇ ਲਾਏ ਧਿਆਨਾ, ਆਪੇ ਮੋਨੀ ਵਰਤਦਾ, ਆਪੇ ਕਥਾ ਗਿਆਨਾ। ਕੌੜਾ ਕਿਸੈ ਨ ਲੱਗਈ, ਸਭਨਾ ਹੀ ਭਾਨਾ। ਉਸਤਤ ਵਰਨ ਨ ਸਕੀਐ, ਸਾਧ ਸਾਧ ਕੁਰਬਾਨਾ।
ਉਸਤਤ ਬਰਨ ਨਾ ਸਕੀਐ, ਸਦ ਸਦ ਕੁਰਬਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।